ਅੰਮ੍ਰਿਤਸਰ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਅੰਤਰਰਾਸ਼ਟਰੀ ਡਰੱਗਸ ਸਮਗਲਰਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ 4 ਕਿਲੋ ਹਿਰੋਇਨ ਅਤੇ 3 ਲੱਖ ਰੁਪਿਆ ਡਰੱਗਸ ਮਣੀ ਕੀਤੀ ਗਈ ਬਰਾਮਦ। ਇਹ ਦਾਤਾ ਨੇ ਜਿੱਤੇ ਅਸੀਂ ਸਪੈਸ਼ਲ ਡਰਾਈਵ ਜਿਹੜੀ ਹੈ ਉਹ ਡਰੱਗਸ ਦੇ ਉੱਤੇ ਤੇ ਬਾਕੀ ਜਿਹੜੇ ਹੋਰ ਕ੍ਰਿਮੀਨਲਸ ਦੇ ਉੱਤੇ ਕਸੀ ਹੋਈ ਹੈ ਔਰ ਸਪੈਸ਼ਲ ਕੈਂਪੇਨ ਲਾਂਚ ਕੀਤੀ ਹੋਈ ਹੈ। ਬਹੁਤ ਬੜੀ ਵੱਡੀ ਕਾਮਯਾਬੀ ਮਿਲੀ ਹੈ ਅਜ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਉਹਦੇ ਦੋ ਡਰੱਗਸ ਸਮਗਲਰ ਜਿਹੜੇ ਕਿ ਬੜੇ ਇੱਕ ਨੋਟੋਰੀਅਸ ਕਾਰਟਲ ਨੂੰ ਬਿਲੋਂਗ ਕਰਦੇ ਨੇ ਜਿਹੜਾ ਕਿ ਇੰਟਰਨੈਸ਼ਨਲ ਸਮਗਲਿੰਗ ਆਪਾਂ ਇਹਨੂੰ ਕਾਰਟਲ ਕਹਿ ਸਕਦੇ ਆ ਉਹਨਾਂ ਨੂੰ ਗ੍ਰਿਫਤਾਰ ਕਰਕੇ 4 ਕਿਲੋ ਹੀਰੋਇਨ ਤੇ 3 ਲੱਖ ਰੁਪਿਆ ਡਰੱਗ ਮਨੀ ਅਸੀਂ ਬਰਾਮਦ ਕੀਤੀ ਹੈ ਇਹ ਸਾਡੀ ਟੀਮ ਜਿਹਦੇ ਚ ਮੈਡਮ ਡਾਕਟਰ ਦਰਪਨ ਆਲੂ ਵਾਲੀ ਆ ਜੀ ACP सुरेंद्र ਜੀ ਸਤਨਾਮ ਸਿੰਘ ਸਾਡੇ SHO ਗੇਟ ਹਕੀਮਾ ਤੇ ਸਾਰੇ ਉਹਨਾਂ ਦੇ ਨਾਲ ਟੀਮ ਨੇ ਬੜਾ ਅੱਛਾ ਇਹ ਜਿਹੜਾ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਅੰਜਾਮ ਦਿੱਤਾ ਇਹ ਜਿਹੜੀ ਮੇਨ ਗੱਲ ਹੈ ਜਿਹੜੇ ਦੋਨੋਂ ਦੋਸ਼ੀ ਫੜੇ ਗਏ ਨੇ ਇੱਕ ਆਕਾਸ਼ਦੀਪ ਸਿੰਘ ਏਲੀਅਸ ਆਕਾਸ਼ ਹੈ 24 ਸਾਲ ਦਾ 12ਵੀਂ ਤੱਕ ਪੜਿਆ ਹੈ ਦੂਜਾ ਹੈਗਾ ਕੁਲਜੀਤ ਸਿੰਘ ਏਲੀਅਸ ਗੋਰਾ 27 ਸਾਲ ਦਾ 12ਵੀਂ ਪਾਸ ਹੈ ਵੀ ਇਹ ਦੋਨੋਂ ਸਰਾਏ ਅਮਾਨਤ ਖਾਨ ਡਿਸਟ੍ਰਿਕਟ ਤਰਨਤਾਰਨ ਦੇ ਰਹਿਣ ਵਾਲੇ ਨੇ ਔਰ ਇੱਕ ਦੇ ਖਿਲਾਫ ਲੜਾਈ ਝਗੜੇ ਦਾ ਪਰਚਾ ਦਰਜ ਹੈ ਜਿਹੜਾ ਆਕਾਸ਼ਦੀਪ ਹੈ ਔਰ ਦੂਜੇ ਦੇ ਖਿਲਾਫ ਐਨਡੀਪੀਐਸ ਦਾ ਕੁਲਜੀਤ ਗੋਰੇ ਦੇ ਖਿਲਾਫ ਪੰਚਕੁੱਲੇ ਚ ਦਰਜ ਹੈ ਜਿਹੜੀ ਇੰਪੋਰਟੈਂਟ ਗੱਲ ਇਹਦੇ ਚ ਇਹ ਹੈ ਕਿ ਪਾਕਿਸਤਾਨ ਬੇਸ ਸਮਗਲਰਸ ਨਾਲ ਇਹਨੇ ਤੇ ਬੜਾ ਕਲੋਜ਼ ਲਿੰਕ ਬਣਾਇਆ ਹੋਇਆ ਸੀ ਔਰ ਰੈਗੂਲਰ ਡਰੋਨ ਡਰਾਪਿੰਗ ਨਾਲੇ ਕਨਸਾਈਨਮੈਂਟਸ ਪੁਸ਼ ਕਰ ਰਹੇ ਸੀ ਜੋ ਉਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ ਔਰ ਜਦੋਂ ਮੁੱਢਲੀ ਗੱਲ ਤੋਂ ਇਹ ਵੀ ਗੱਲ ਅੱਗੇ ਸਾਹਮਣੇ ਆਈ ਹੈ ਕਿ ਸਰਾਏ ਅਮਾਨਤ ਖਾਨ ਦੇ ਗੁਰਪ੍ਰੀਤ ਐਲੀਅਸ ਗੋਪਾ ਉਹ ਬੜਾ ਕਿੰਗਪਿੰਨ ਹੈ ਇਸ ਕਾਟਲ ਦਾ ਇਹ ਉਹ ਬੰਦਾ ਜਿਹੜਾ ਚੀਤਾ ਇੱਕ ਫੜਿਆ ਗਿਆ ਸੀਗਾ ਰਣਜੀਤ ਐਲੀਅਸ ਚੀਤਾ 500 32 ਕਿਲੋ ਹਿਰੋਇਨ ਆਈਸੀਪੀ ਅਟਾਰੀ ਤੋਂ ਫੜੀ ਗਈ ਸੀ 2019 ਦੇ ਵਿੱਚ ਜਿਹਦੀ ਕਿ ਤਫਤੀਸ਼ ਐਨਆਈਏ ਕਰ ਰਹੇ ਨੇ ਉਹਨਾਂ ਦੇ ਵਿੱਚ ਇਹ ਬੰਦਾ ਵੌਂਟਡ ਹੈ ਔਰ ਇਹਦੇ ਚ ਜਿਹੜਾ ਗੁਰਪ੍ਰੀਤ ਗੋਪਾ ਹੈ ਇਹਦੇ ਲਿੰਕ ਜੀ ਇਹ ਕਜ਼ਨ ਵਗੈਰਾ ਹੈਗੇ ਜਿਹੜੇ ਮੁੰਡੇ ਆਪਾਂ ਫੜੇ ਨੇ ਆਕਾਸ਼ਦੀਪ ਵਗੈਰਾ ਉਦੇ ਪਰਿਵਾਰ ਦੇ ਹੀ ਬੰਦੇ ਐ ਦੂਜੀ ਗੱਲ ਇੰਪੋਰਟੈਂਟ ਇਹਦੇ ਵਿੱਚ ਇਹ ਆਈ ਹੈ ਕਿ ਇਹਨਾਂ ਨੇ ਇੱਕ ਹੋਰ ਡਿਸਟ੍ਰਿਕਟ ਦੇ ਵਿੱਚ ਇੱਕ ਆਪਣਾ ਅੱਡਾ ਬਣਾਇਆ ਹੋਇਆ ਸੀ ਰੈਂਟਡ ਹਾਊਸ ਦੇ ਵਿੱਚ ਉਹਦਾ ਨਾਮ ਅਸੀਂ ਤਾਂ ਨਹੀਂ ਲੈ ਰਹੇ ਬਿਕੋਜ਼ ਉਹਨੂੰ ਅਸੀਂ ਇੰਪੋਰਟੈਂਟ ਉਹਦੇ ਤੇ ਆਪਰੇਸ਼ਨ ਚੱਲਣਾ ਹੈ ਉੱਥੇ ਕਮਰਾ ਕਿਰਾਏ ਤੇ ਲੈ ਕੇ ਸਟਾਕ ਕਰ ਰਹੇ ਸੀ ਡਰੱਗਸ ਆਪਣੇ ਤੋਂ ਕਾਫੀ ਦੂਰ ਪੈਂਦਾ ਡਿਸਟ੍ਰਿਕਟ ਪਰ ਪਹਿਲੀ ਵਾਰ ਇਹ ਮੋਡਸਪਰੈਂਡ ਹੀ ਆਇਆ ਕਿ ਜੇ ਬੰਦਾ ਰਹਿਣ ਵਾਲਾ ਤਰਨਤਾਰਨ ਦਾ ਤੇ ਉਹ ਦੂਜੇ ਜ਼ਿਲ੍ਹੇ ਜਾ ਕੇ ਕਿਰਾਏ ਤੇ ਆਮਨਾ ਰਹਿ ਰਿਹਾ ਸ਼ਹਿਰ ਦੇ ਵਿੱਚ ਉੱਥੇ ਜੋ ਆਪਣੀ ਜਿਹੜੀ ਹੈ ਡਰੱਗ ਵਗੈਰਾ ਦੀ ਉੱਥੇ ਸਟਾਕ ਉੱਥੇ ਰੱਖਦਾ ਸੀ ਸੋ ਜਿਹੜੀ ਇਹ ਬੇਸਿਕ ਗੱਲ ਹੈ ਇਹਦੇ ਚ ਜਿਹੜੇ ਐਂਗਲ ਦੇਖਣ ਵਾਲੇ ਆ ਇਹਨਾਂ ਦੇ ਪਾਕਿਸਤਾਨ ਬੇਸ ਸਮਗਲਰਸ ਦੇ ਕੁਝ ਨਾਮ ਆਏ ਆ ਪਲੱਸ ਇੰਡੀਅਨ ਕੰਟੈਕਟਸ ਔਰ ਗੁਰਪ੍ਰੀਤ ਐਲੀਅਸ ਗੋਪਾ ਜਿਹੜਾ ਕਿ ਉਸ ਪੁਰਾਣੀ ਕਨਸਾਈਨਮੈਂਟ ਚ ਵੀ ਵੌਂਟਡ ਹੈ ਇਹਦੇ ਤੋਂ ਇਹ ਕਲੀਅਰ ਹੋ ਰਿਹਾ ਹੈ ਕਿ ਇਹ ਬੰਦਾ ਅਜੇ ਵੀ ਦੁਬਾਰਾ ਐਕਟਿਵ ਹੋਇਆ ਪਿੱਛੇ ਜੇ ਇਹ ਗੱਲ ਵੀ ਆਈ ਸੀਗੀ ਕਨਫਰਮ ਨਹੀਂ ਹੋ ਸਕੀ ਕਿ ਮਲੇਸ਼ੀਆ ਸ਼ਹਿਰ ਚਲਾ ਗਿਆ ਸੀ 2 23 ਸਾਲ ਪਹਿਲਾਂ ਪਰ ਉਹ ਕਿੰਨੀ ਗੱਲ ਸੱਚੀ ਸੀ ਜਾਂ ਨਹੀਂ ਸੀ ਉਹ ਗੱਲ ਅਸੀਂ ਇਹਨਾਂ ਤੋਂ ਵੈਰੀਫਾਈ ਕਰ ਰਹੇ ਹਾਂ ਔਰ ਸਾਡਾ ਜਿਹੜਾ ਨੈਕਸਟ ਜਿਹੜਾ ਆਪਰੇਸ਼ਨ ਚੱਲ ਰਿਹਾ ਉਹਦੇ ਵਿੱਚ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ ਅਸੀਂ ਹੋਰ ਵੀ ਇੱਥੇ ਅਰੈਸਟ ਹੋਣਗੀਆਂ ਔਰ ਹੋਰ ਰਿਕਵਰੀਜ਼ ਹੋਣਗੀਆਂ ਜਿਵੇਂ ਜੋ ਕਿ ਤੁਹਾਨੂੰ ਮੈਂ ਸ਼ੇਅਰ ਕੀਤੀ ਹੈ ਕਿੱਦੋਂ ਬੋਲੋ ਸਾਬ ਨੂੰ ਨੰਬਰ ਆ ਗਿਆ ਜੀ ਇਹ ਬੀ ਬਲੌਕ ਜਿਹੜਾ ਹੈਗਾ ਜੀ ਗੇਟ ਨੰਬਰ 2 ਗੇਟ ਕੀਮਾ ਦਾ ਏਰੀਆ ਉਹ ਤੋਂ ਫੜੇ ਗਏ ਸਰ ਕਿਹੜੇ ਮਲੇਸ਼ੀਆ ਚਲੇ ਗਏ ਸੀਗੇ ਇਹਨਾਂ ਦਾ ਇੱਕ ਕਨੈਕਸ਼ਨ ਸੀਗਾ ਲੁਧਿਆਣਾ ਦੇ ਵੀ ਬਲਾਸਟ ਹੋਇਆ ਸੀ ਉਹ ਵੀ ਇਹਦੇ ਵਿੱਚ ਮਲੇਸ਼ੀਆ ਦੇ ਉੱਤੋਂ ਲਿਆਂਦਾ ਸੀਗਾ ਇੱਕ ਮਲਜ਼ਮ ਐਮਆਈਏ ਵੀ ਕਰ ਰਹੀ ਸੀ ਸਰ ਪੋਸਟਲੀ ਐਸਟੀਐਫ ਵੀ ਉਹ ਵੀ ਕੋਈ ਕਨੈਕਟ ਹੋਇਆਗਾ ਨਹੀਂ ਨਹੀਂ ਉਹ ਚੀਜ਼ ਹੋਰ ਸੀਗੀ ਉਹ ਇਹ ਤਾਂ ਡਿਫਰੈਂਟਲੀ ਮਨਦਾ ਇਹ ਮੈਨੂੰ ਇਹ ਤੇ ਲੱਗਦਾ ਕਿ ਜਾਣ ਕੇ ਹੀ ਮਲੇਸ਼ੀਆ ਦਾ ਨਾਮ ਬਣਾ ਲਿਆ ਲੋਕਾਂ ਦੇ ਵਿੱਚ ਇੱਕ ਮਿਸਕਨਸੈਪਸ਼ਨ ਤਿਆਰ ਕਰਨ ਨੂੰ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਹੁਣ ਸਾਰਾ ਸਾਡਾ ਨੈਕਸਟ ਟਾਰਗੇਟ ਇਹੀ ਹੈ ਕਿ ਗੁਰਪ੍ਰੀਤ ਗੋਪੀ ਨੂੰ ਆਪਾਂ ਅਰੈਸਟ ਕਰੀਏ 532 ਕਿਲੋ ਹੈਵਿੰਗ ਦੇ ਵਿੱਚ ਇਹਦੀ ਭੂਮਿਕਾ ਕੀ ਸੀਗੀ ਇਹਦੀ ਭੂਮਿਕਾ ਚੀਤੇ ਦੇ ਨਾਲ ਇਹ ਸੀਗੇ ਜੀ ਇਹ ਸਾਰੇ ਤੇ ਇਹਦਾ ਫਾਦਰ ਜਿਹੜਾ ਜਸਵੀਰ ਸਿੰਘ ਉਹ ਉਸ ਕੇਸ ਗੋਪੇ ਦਾ ਫਾਦਰ ਜਸਵੀਰ ਸਿੰਘ ਗ੍ਰਿਫਤਾਰ ਹੋ ਕੇ ਹੁਣ ਜਮਾਨਤ ਤੇ ਹੈ ਤੇ ਭਰਾ ਇਹਦਾ ਹਰਪ੍ਰੀਤ ਐਲਿਆਸ ਹੈਪੀ ਉਹ ਵੀ ਪਕਵਾੜਾ ਉਸ ਕੇਸ ਚ ਸਾਰੇ ਮਤਲਬ ਫੈਮਿਲੀ ਕਰ ਰਹੀ ਸੀ ਔਰ ਆਕਾਸ਼ ਇਹਦਾ ਇਹ ਵੀ ਫਸਟ ਕਜ਼ਨ ਹੈ ਜਿਹੜਾ ਆਪਾਂ ਫੜਿਆ ਮਤਲਬ ਖਾਨਦਾਨੀ ਤੋਂ ਮਗਲਦਮ ਅਪਾ ਕਹਿ ਸਕਦੇ ਆ ਜੀ ਸਰ ਕਿਨਾਰਾ ਸੀ ਰਿਲੇਟਿਵ ਆ ਜਾਂ ਦੂਜਾ ਜਿਹੜਾ ਜਿਹੜਾ ਦੱਸਿਆ ਗੋਰਾ ਜਿਹੜਾ ਦੱਸਿਆ ਉਹ ਵੀ ਰਿਲੇਟਡ ਆ। ਗੋਰੇ ਤਾਂ ਮਤਲਬ ਕਿਹਰਾਂ ਚੋਂ ਕਹਿ ਸਕਦੇ ਆ ਅਪਾ ਬਟ ਡਾਇਰੈਕਟ ਆਕਾਸ਼ ਹੀ ਹੈ ਪਹਿਲਾਂ। ਕਿੰਨੀ ਦੇਰ ਤੋਂ ਸਾਰੇ ਕੰਮ ਕਰ ਰਹੇ ਸੀ? ਇਹ ਕਹਰੇ ਵੀ ਅਸੀਂ 4-5 ਮਹੀਨਿਆਂ ਤੋਂ ਕਾਫੀ ਐਕਟਿਵ ਸੀਗੇ ਸਪੈਸ਼ਲੀ ਤਰਨਤਾਰਨ ਏਰੀਆ ਦੇ ਵਿੱਚ। ਕੋਈ ਡਿਲੀਵਰੀ ਬੁਖਤਾਈ ਵੀ ਇਹਨਾਂ ਨੇ ਕੁਝ ਉਹ ਉਹ ਸਾਰੀਆਂ ਅਸੀਂ ਡਿਸਕਸ ਕਰ ਰਹੇ ਹਾਂਗੇ ਜੀ ਲੇਟਰ ਔਨ बिकॉज ਇਹ ਇਮੀਡੀਏਟ ਰੈਸਟ ਹੈ ਔਰ ਉਹਦੇ ਤੇ ਫਿਰ ਜੇ ਅਪਰ ਰੀਵਿਲ ਕਰਦੇ ਆ ਤਾਂ ਉਹ ਗੱਲ ਕਾਫੀ ਡਿਲੀਕੇਟ ਹੋਣ ਦਾ ਡਰ ਹੈ ਸਭੇ ਸਟੋਰ ਕਰ ਰਹੇ ਸੀ ਡਰਗਸ ਤੇ ਕੀ ਇਹਨਾਂ ਦਾ ਮੋਡਲ ਕਰ ਰਹੀ ਸੀ ਕਿਵੇਂ ਇਹਨਾਂ ਦਾ ਸਪਲਾਈ ਕਰ ਰਹੀ ਸੀ ਕੋਈ ਡਾਇਰੈਕਸ਼ਨ ਲੈਂਦੇ ਜੀ ਇਹ ਇਹ ਤਾਂ ਤੁਹਾਨੂੰ ਪਤਾ ਹੀ ਹੈ ਕਿ ਇਹਨਾਂ ਦਾ ਸਿਸਟਮ ਇਹੀ ਹੁੰਦਾ ਹੈ ਕਿ ਆਪਣੇ ਕਲਾਇੰਟਸ ਇਹਨਾਂ ਦੇ ਜਿਵੇਂ ਜਿਵੇਂ ਡਾਇਰੈਕਸ਼ਨਸ ਆਉਂਦੀਆਂ ਆਜਕਲ ਵਰਚੁਅਲ ਨੰਬਰ ਯੂਜ਼ ਕਰਦੇ ਜੰਗੀ ਐਪ ਯੂਜ਼ ਕਰ ਰਹੇ ਸੀ ਇਹ ਇਹ ਵੀ ਇੱਕ ਨਵੀਂ ਚੀਜ਼ ਇਹਦੇ ਚ ਇਸ ਮੋਡਿਊਲ ਚ ਵੀ ਆਈ ਹੈ ਜੰਗੀ ਜੰਗੀ ਐਪ ਕਹਿੰਦੇ ਉਹਨੂੰ ਉਹਦੇ ਤੇ ਪਾਕ ਬੇਸਡ ਸਮਗਲਰਸ ਨਾਲ ਲਿੰਕਡ ਸਿਗੇ ਸਰ ਇਹ ਜਿਹੜੀ ਹੈਰੋਇਨ ਰੀਸੈਂਟਲੀ ਆਈ ਜਿਵੇਂ ਕੋਡ ਲੱਗਾ ਵਾ ਸਿਕਿਉਰਟੀ ਵੀ ਕਾਫੀ ਹੈ ਤੁਹਾਡੀ ਵੀ ਨਾ ਚੁਬੰਦੀ ਹੈ ਪੈਰਾਮੀਟਰ ਦੇ ਵਿੱਚ ਵੀ ਦੇ ਪਹਿਲਾਂ ਮੂੰਹ ਵਗਰੇ ਕਿਸੇ ਕੇ ਰੀਸੈਂਟਲੀ ਆਈ ਹੈ ਯਾਰ ਕੁਝ ਰੀਸੈਂਟਲੀ ਵੀ ਆਈ ਹੈ ਬੇਸਿਕਲੀ ਸਾਰੀ ਆਇਆ ਤਾਂ ਬਾਰਡਰ ਇੰਟਰਨੈਸ਼ਨਲ ਬਾਰਡਰ ਦੇ ਥਰੂ ਹੀ ਆਈ ਹੈ ਥਰੂ ਡਰੋਨ ਡਰਾਪਿੰਗ ਹੈ ਮੈਂ ਤੁਹਾਨੂੰ ਦੱਸਿਆ ਹੈ ਇਹ ਉਹਦੇ ਚ ਇਹਦਾ ਮਤਲਬ ਆਈ ਗਿਟ ਕ੍ਰੈਡਿਟ ਟੂ ਆਵਰ ਟੀਮ ਕਿ ਇਹਨਾਂ ਨੇ ਇਹਨਾਂ ਨੂੰ ਡਵੈਲਪ ਕਰਕੇ ਤੇ ਜਲਦੀ ਕਾਬੂ ਕਰਕੇ ਰਿਕਵਰੀ ਵੀ ਹੋ ਗਈ ਹੈ ਐਂਡ ਇਟ ਇਜ਼ ਅ ਸਿਗਨੀਫੀਕੈਂਟ ਰਿਕਵਰੀ ਔਰ ਦੇਖਦੇ ਹੋਏ ਕਿ ਬੰਦਿਆਂ ਦਾ ਬੈਕਗ੍ਰਾਉਂਡ ਕਿਹੋ ਜਿਹਾ ਹੈ ਔਰ ਕਿਸ ਤਰ੍ਹਾਂ ਇਹ ਬੰਦੇ ਕਿੰਨੇ ਨੈਟਵਰਕ ਚ ਪੁਰਾਣੇ ਜੁੜੇ ਹੋ 2019 ਤੋਂ ਇਹ ਬੰਦੇ ਭੱਜੇ ਹੋਏ ਹਨ ਚੋ ਜੇ ਫੜੇ ਨਹੀਂ ਗਏ ਸੋ ਸਾਡਾ ਫੋਕਸ ਹੁਣ ਨੈਕਸਟ ਉਸੇ ਤੇ ਰਹੇਗਾ ਸਰ ਪੁਰਾਣਾ ਕੰਮ ਕਰਦੇ ਨੇ ਗੋਪਾ ਜਿਹੜਾ ਗਿਆ ਉਹ ਕਹਿ ਰਿਹਾ ਜਾਂ ਮਲੇਸ਼ੀਆ ਚਲਾ ਗਿਆ ਲੇਕਿਨ ਅਰਾਦੀ ਉਹਨਾਂ ਦੀ ਪ੍ਰੀਲੀਮੀਨਰੀ ਜਿਹੜੀ ਇਨਕੁਇਰੀ ਤੋਂ ਪਤਾ ਚੱਲਿਆ ਕਿ ਗੋਪਾ ਇਸ ਥੇਰ ਹੋ ਨਹੀਂ ਜਾਂ ਔਰ ਇਨਕੁਇਰੀ ਦੇਖੋ ਸਾਨੂੰ ਇਹੀ ਪਤਾ ਲੱਗਿਆ ਕਿ ਤਰਨਤਰ ਨੇਰੀਏ ਚ ਉਹਦੀ ਮੂਵਮੈਂਟ ਇਹੀ ਹੈ ਉਹ ਅਜੇ ਪਰ ਇਟ ਇਜ਼ ਟੂ अर्ਲੀ ਟੂ ਸੇ ਸਰ ਪ੍ਰਾਣਾ ਕੰਮ ਕਰਦੇ ਆ ਤੇ ਇਹਨਾਂ ਦੀ ਘਰ-ਬਾਰ ਕਿਸਮਾਂ ਦੀ ਅਸਰ ਉਹ ਹੁਣ ਚੈੱਕ ਕਰਾਂਗੇ ਕਿ ਸਾਰਾ ਕੋਈ ਸਾਡੇ ਏਰੀਆ ਤੋਂ ਤਾਂ ਰਹਿਣ ਵਾਲਾ ਹੀ ਨਹੀਂ ਅਸੀਂ ਸਾਰਾ ਉੱਥੇ ਜਾ ਕੇ ਟੀਮ ਉਹ ਸਾਰਾ ਫਾਈਨੈਂਸ਼ੀਅਲ ਇਨਵੈਸਟੀ ਡਗ ਮਨੀ ਵਗੈਰਾ 3 ਲੱਖ ਰੁਪਏ ਆ ਜੀ ਸਰ ਸਰ ਸਾਹਿਬ ਇਹਨਾਂ ਨੇ ਕੈਰੀ ਕੀਤਾ ਸੀ ਸਮਾਨ ਨਾਲ ਹੀ ਕਿਹਾ ਉੱਥੇ ਜਾ ਕੇ ਜਿੱਥੇ ਜੰਪ ਕਰ ਬਿਲਕੁਲ ਇਹਨਾਂ ਦੀ ਰਿਕਵਰੀ ਨਾ ਤੋਂ ਹੀ ਹੋਈ ਆ ਜੀ ਔਰ ਮੇਨ ਗੱਲ ਤੇ ਇਹੀ ਹੈ ਕਿ ਜਿਹੜਾ ਨੈਟਵਰਕ ਇੰਨਾ ਸਟਰੋਂਗ ਅੰਡਰਡੈਟेक्टेड ਚੱਲ ਰਿਹਾ 2019 ਦਾ ਉਹਨੂੰ ਬ੍ਰੇਕ ਕਰਨਾ ਬੜਾ ਜ਼ਰੂਰੀ ਹੈ ਬਟ ਇਟ ਇਜ਼ ਅ ਗੁੱਡ ਬ੍ਰੇਕਥਰੂ ਸਰ ਇਹਨਾਂ ਦੀ ਪ੍ਰੋਪਰਟੀ ਅਟੈਚ ਕੀਤੀ ਜਾਏਗੀ ਹਾਂਜੀ ਹਾਂ ਬਿਲਕੁਲ ਫਾਈਨੈਂਸ਼ੀਅਲ ਵੀ ਤੇ ਪ੍ਰੋਪਰਟੀ ਫ੍ਰੀਜ਼ਿੰਗ